ਰੱਖੜੀ ਤੇ ਭੈਣਾਂ ਸਵੇਰੇ ਭਰਾ ਦੇ ਗੁੱਟ ਤੇ ਨਹੀਂ ਬੰਨ੍ਹ ਸਕਣਗੀਆਂ ਰੱਖੜੀ। ਇਹ ਵੀਡੀਓ ਸਾਰੀਆਂ ਭੈਣਾਂ ਦੇ ਲਈ ਬਹੁਤ ਜ਼ਰੂਰੀ। ਇਸ ਸਮੇਂ ਖਾਸ ਕਰਕੇ ਨਾ ਬੰਨਣਾ ਭਰਾ ਦੇ ਗੁੱਟ ਤੇ ਰੱਖੜੀ। ਰੱਖੜੀ ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਸਾਰਿਆਂ ਨੂੰ ਹੀ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਰੱਖੜੀ ਜਿਹੜੀ ਹੁੰਦੀ ਆ ਨਾ, ਬਹੁਤ ਹੀ ਪਿਆਰਾ ਤਿਉਹਾਰ ਹੁੰਦਾ, ਇੱਕ ਰਿਸ਼ਤਿਆਂ ਨੂੰ ਇੱਕ ਡੋਰ ਦੇ ਵਿੱਚ ਬੰਨਣ ਵਾਲਾ ਤਿਉਹਾਰ ਹੁੰਦਾ, ਭੈਣ ਭਰਾ ਦੇ ਅਟੁੱਟ ਰਿਸ਼ਤੇ ਦਾ ਪ੍ਰਤੀਕ ਹੁੰਦਾ ਰੱਖੜੀ। ਤਾਂ ਬਹੁਤ ਸਾਰੀਆਂ ਯਾਦਾਂ, ਕਿੱਸੇ ਕਹਾਣੀਆਂ ਵੀ ਇਸ ਤਿਉਹਾਰ ਦੇ ਨਾਲ ਜੁੜੀਆਂ ਹੋਈਆਂ ਨੇ। ਪਰ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਬੰਦੇ ਦੇ ਮਨ ਦੇ ਵਿੱਚ ਹੁੰਦੀ ਹੈ, ਭੈਣਾਂ ਦੇ, ਮਾਵਾਂ ਦੇ ਮਨ ਦੇ ਵਿੱਚ ਸਭ ਤੋਂ ਵੱਧ ਕੀ ਹੁੰਦਾ ਕਿ ਰੱਖੜੀ ਵਾਲੇ ਦਿਨ ਪੈਂਚਕਾਂ ਨਾ ਹੋਣ, ਰੱਖੜੀ ਵਾਲੇ ਦਿਨ ਸ਼ੁਭ ਮਹੂਰਤ ਕੀ ਹੋਏਗਾ, ਜਾਂ ਰੱਖੜੀ ਵਾਲੇ ਦਿਨ ਉਹ ਸਮਾਂ ਕੀ ਹੋਏਗਾ ਜਦੋਂ ਰੱਖੜੀ ਨਹੀਂ ਬੰਨਣੀ, ਜਿਸ ਨੂੰ ਭਾਦਰ ਕਾਲ ਕਿਹਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਹ ਰੱਖੜੀ ਇਸ ਸਾਲ ਜੋ ਹੈ ਉੱਨੀ ਅਗਸਤ ਨੂੰ ਆ ਰਹੀ ਹੈ, ਪਰ ਉੱਨੀ ਅਗਸਤ ਨੂੰ ਇੱਕ ਸਮਾਂ ਅਜਿਹਾ ਹੈ ਜਦੋਂ ਬਿਲਕੁਲ ਵੀ ਤੁਸੀਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਨਹੀਂ ਬੰਨਣੀ। ਅਜਿਹਾ ਮਾਨਤਾਵਾਂ ਦੇ ਮੁਤਾਬਿਕ ਕਹਿ ਰਹੇ ਹਾਂ ਜਾਂ ਜੋਤਿਸ਼ ਜੋ ਕਹਿ ਰਹੇ ਨੇ ਉਹ ਕਹਿ ਰਹੇ ਹਾਂ। ਸੋ ਜਾਣਦੇ ਹਾਂ ਕਿ ਉੱਨੀ ਅਗਸਤ ਤੋਂ ਲੈ ਕੇ ਜੋ ਰੱਖੜੀ ਸ਼ੁਰੂ ਹੋਣ ਵਾਲੀ ਉੱਨੀ ਅਗਸਤ ਨੂੰ ਕੀ ਸਮਾਂ ਹੋਏਗਾ, ਚੰਗਾ ਕੀ ਚੰਗਾ ਨਹੀਂ ਹੋਏਗਾ, ਕਿਹੜਾ ਕਾਲ ਠੀਕ ਹੋਏਗਾ, ਭਾਦਰ ਕਾਲ ਕੀ ਹੋਏਗਾ, ਪੈਂਚਕਾ ਹੈ ਜਾਂ ਨਹੀਂ, ਸਭ ਕੁਝ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਰਕਸ਼ਾ ਬੰਧਨ ਜਾਂ ਰੱਖੜੀ ਭਰਾਵਾਂ ਤੇ ਭੈਣਾਂ ਦੇ ਵਿਚਕਾਰ ਅਟੁੱਟ ਪਿਆਰ, ਵਿਸ਼ਵਾਸ ਤੇ ਪਿਆਰ ਦਾ ਤਿਉਹਾਰ ਹੈ। ਪੰਚਾਂਗ ਦੇ ਮੁਤਾਬਕ ਰੱਖੜੀ ਦਾ ਤਿਉਹਾਰ ਹਰ ਸਾਲ ਸਾਵਨ ਪੂਰਨਿਮਾ ਦੇ ਦਿਨ ਮਨਾਇਆ ਜਾਂਦਾ ਹੈ, ਜੋ ਅਗਸਤ ਦੇ ਮਹੀਨੇ ਦੇ ਵਿੱਚ ਆਉਂਦਾ ਹੈ। ਇਸ ਸਾਲ ਰੱਖੜੀ ਦਾ ਤਿਉਹਾਰ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਦੇਸ਼ ਭਰ ਦੇ ਵਿੱਚ ਮਨਾਇਆ ਜਾਏਗਾ ਅਤੇ ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨੇਗੀ। ਰੱਖੜੀ ਦੇ ਦੌਰਾਨ ਰੱਖੜੀ ਹਮੇਸ਼ਾ ਸ਼ੁਭ ਸਮੇਂ ਤੇ ਬੰਨੀ ਜਾਂਦੀ ਹੈ। ਖਾਸ ਤੌਰ ਤੇ ਭਾਦਰ ਕਾਲ ਦੌਰਾਨ ਰੱਖੜੀ ਬੰਨਣ ਤੋਂ ਬਚਣਾ ਚਾਹੀਦਾ ਹੈ। ਇਹੀ ਕਾਰਨ ਹੈ ਕਿ ਹਰ ਕੋਈ ਰੱਖੜੀ ਬੰਨਣ ਤੋਂ ਪਹਿਲਾਂ ਸ਼ੁਭ ਸਮੇਂ ਦੀ ਜਾਂਚ ਕਰਦਾ ਹੈ, ਕਿਉਂਕਿ ਅਸ਼ੁਭ ਸਮੇਂ ਦੇ ਵਿੱਚ ਰੱਖੜੀ ਬੰਨਣਾ ਮਾਨਤਾਵਾਂ ਦੇ ਮੁਤਾਬਕ ਚੰਗਾ ਨਹੀਂ ਮੰਨਿਆ ਜਾਂਦਾ। ਪਰ ਪੰਚਾਂਗ ਦੇ ਅਨੁਸਾਰ ਇਸ ਸਾਲ ਰੱਖੜੀ ਦੇ ਦਿਨ ਸਵੇਰੇ ਰੱਖੜੀ ਬੰਨਣ ਦਾ ਕੋਈ ਵੀ ਸ਼ੁਭ ਸਮਾਂ ਨਹੀਂ ਹੈ। ਭਾਵ ਭੈਣਾਂ ਸਵੇਰੇ ਭਰਾ ਦੇ ਗੁੱਟ ਤੇ ਰੱਖੜੀ ਨਹੀਂ ਬੰਨ੍ਹ ਸਕਣਗੀਆਂ। ਅਜਿਹੇ ਦੇ ਵਿੱਚ ਤੁਹਾਨੂੰ ਹੁਣ ਅਸੀਂ ਉਹ ਸਮਾਂ ਦੱਸਾਂਗੇ, ਉਹ ਕਾਲ ਦੱਸਾਂਗੇ ਜਦੋਂ ਰੱਖੜੀ ਬੰਨਣ ਦਾ ਸ਼ੁਭ ਸਮਾਂ ਅਤੇ ਕਿਸ ਸਮੇਂ ਰੱਖੜੀ ਬੰਨਣੀ ਬਹੁਤ ਜ਼ਿਆਦਾ ਚੰਗੀ ਹੈ। ਜੋਤਸ਼ੀ ਅਨੀਸ਼ ਵਿਆਸ ਦੇ ਮੁਤਾਬਕ ਉੱਨੀ ਅਗਸਤ ਨੂੰ ਸਾਵਨ ਪੂਰਨਿਮਾ ਵਾਲੇ ਦਿਨ ਸਵੇਰੇ ਤਿੰਨ ਵੱਜ ਕੇ ਚਾਰ ਮਿੰਟ ਤੇ ਪੂਰਨਿਮਾ ਤਿਥੀ ਸ਼ੁਰੂ ਹੋਵੇਗੀ, ਜੋ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਖਤਮ ਹੋਵੇਗੀ। ਜੇਕਰ ਪੂਰਨਮਾਸ਼ੀ ਦਾ ਦਿਨ ਹੋਵੇ ਤਾਂ ਵੀ ਸਵੇਰੇ ਰੱਖੜੀ ਨਹੀਂ ਬੰਨੀ ਜਾਵੇਗੀ, ਕਿਉਂਕਿ ਇਸ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਭਾਦਰ ਦਾ ਸਾਇਆ ਰਹੇਗਾ, ਜਿਸ ਦੀ ਸਮਾਪਤੀ ਦੁਪਹਿਰ ਇੱਕ ਵੱਜ ਕੇ ਉਨੱਤੀ ਮਿੰਟ ਤੇ ਹੋਵੇਗੀ।
ਦਰਅਸਲ ਭਾਦਰ ਕਾਲ ਦੇ ਸਮੇਂ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਭਾਦਰ ਕਾਲ ਦੌਰਾਨ ਰਾਵਣ ਦੀ ਭੈਣ ਨੇ ਰੱਖੜੀ ਬੰਨ੍ਹੀ ਸੀ, ਜੋ ਉਸ ਦੀ ਮੌਤ ਦਾ ਕਾਰਨ ਬਣੀ ਹੈ। ਉਦੋਂ ਤੋਂ ਕੋਈ ਵੀ ਭੈਣ ਭਾਦਰ ਦੇ ਵਿੱਚ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨ੍ਹਦੀ। ਅਜਿਹੀ ਸਥਿਤੀ ਦੇ ਵਿੱਚ ਸ਼ੁਭ ਸਮਾਂ ਜੋ ਹੈ ਦੁਪਹਿਰ ਇੱਕ ਵੱਜ ਕੇ ਬੱਤੀ ਮਿੰਟ ਤੋਂ ਸ਼ੁਰੂ ਹੋਏਗਾ। ਤੁਸੀਂ ਆਪਣੇ ਭਰਾ ਨੂੰ ਇੱਕ ਵੱਜ ਕੇ ਬੱਤੀ ਮਿੰਟ ਤੋਂ ਬਾਅਦ ਰੱਖੜੀ ਬੰਨ੍ਹ ਸਕਦੇ ਹੋ, ਕਿਉਂਕਿ ਇਸ ਸਮੇਂ ਭਾਦਰ ਕਾਲ ਦੀ ਸਮਾਪਤੀ ਹੋ ਜਾਏਗੀ। ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਦੁਪਹਿਰ ਇੱਕ ਵੱਜ ਕੇ ਤੀਹ ਮਿੰਟ ਯਾਨੀ ਡੇਢ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਹੋਵੇਗਾ। ਸੋ ਜਿਹੜੀਆਂ ਵੀ ਭੈਣਾਂ, ਜਿਹੜੇ ਵੀ ਭਰਾਵਾਂ ਦੇ ਵੱਲੋਂ ਇਹ ਵੀਡੀਓ ਦੇਖੀ ਗਈ ਹੈ, ਤੁਸੀਂ ਵੀ ਸ਼ੁਭ ਸਮੇਂ ਦੇ ਮੁਤਾਬਕ ਰੱਖੜੀ ਬੰਨ੍ਹ ਸਕਦੇ ਹੋ। ਤਾਂ ਜੇਕਰ ਕੋਈ ਹੋਰ ਜਾਣਕਾਰੀ ਤੁਸੀਂ ਲੈਣੀ ਹੋਵੇ, ਤੁਸੀਂ ਆਪਣੇ ਨਜ਼ਦੀਕੀ ਕਿਸੇ ਵੀ ਜੋਤਿਸ਼ ਦੇ ਕੋਲੋਂ ਜਾਂ ਮੰਦਿਰ ਦੇ ਵਿੱਚ ਜਾ ਕੇ ਸ਼ੁਭ ਸਮੇਂ ਬਾਰੇ ਪਤਾ ਕਰ ਸਕਦੇ ਹੋ। ਅਖੀਰ ਦੇ ਵਿੱਚ ਸਾਡੇ ਚੈਨਲ ਦੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ।